ਸਮਾਜ ਦੇ ਵਿੱਚ ਕਿਧਰੇ ਕੁਝ ਵੀ ਗਲਤ ਵਾਪਰ ਰਿਹਾ ਹੋਵੇ ਤਾਂ ਉਸ ਨੂੰ ਅਸੀਂ ਦੋ ਤਰੀਕਿਆਂ ਨਾਲ ਨੱਥ ਪਾ ਸਕਦੇ ਹਾਂ। ਇੱਕ ਤਰੀਕਾ ਤਾਂ ਇਹ ਹੈ ਕਿ ਅਸੀਂ ਉਸ ਦੇ ਵਿਰੁੱਧ ਲਿਖੀਏ, ਬੋਲੀਏ ਅਤੇ ਲੋਕਾਂ ਨੂੰ ਜਾਗਰੂਕ ਕਰੀਏ, ਪਰ ਸਾਡੀ ਇਸ ਪਾਸੇ ਕੀਤੀ ਹੋਈ ਮਿਹਨਤ ਦਾ ਜਿਹੜਾ ਫਲ ਹੈ ਉਹ ਸਾਨੂੰ ਬਹੁਤ ਦੇਰ ਨਾਲ ਮਿਲਣਾ ਹੁੰਦਾ। ਕਈ ਸਾਲ ਵੀ ਲੰਘ ਜਾਂਦੇ ਨੇ, ਦਹਾਕੇ ਲੰਘ ਜਾਂਦੇ ਨੇ ਅਤੇ ਪੀੜ੍ਹੀਆਂ ਵੀ ਲੰਘ ਸਕਦੀਆਂ ਨੇ। ਪਰ ਜੇਕਰ ਅਸੀਂ ਕਹਿੰਦੇ ਹਾਂ ਕਿ ਸੰਬੰਧਿਤ ਬੁਰਾਈ ਦੇ ਖਿਲਾਫ ਤੁਰੰਤ ਕਾਰਵਾਈ ਹੋਵੇ ਤਾਂ ਅਸੀਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਉਂਦੇ ਹਾਂ ਕਿ ਕਾਰਵਾਈ ਕਰੇ ਪ੍ਰਸ਼ਾਸਨ ਇਸ ਦੇ ਖਿਲਾਫ, ਅਤੇ ਕਿਉਂਕਿ ਸਰਕਾਰਾਂ ਦੇ ਉੱਤੇ ਇਹ ਨਿਰਭਰ ਕਰਦਾ ਹੈ ਕਿ ਸਮਾਜ ਦੇ ਵਿੱਚ ਕੀ ਹੋਵੇ ਅਤੇ ਕੀ ਨਾ ਹੋਵੇ। ਉਹਨਾਂ ਦੇ ਲਈ ਜਿਵੇਂ ਆਖ ਦਈਏ ਆਪਾਂ ਕਿ ਚੁਟਕੀ ਦਾ ਕੰਮ ਹੈ। ਇੱਥੇ ਜੋ ਕੁਝ ਵੀ ਗਲਤ ਜਿਹੜਾ ਕੁਝ ਵੀ ਵਾਪਰ ਰਿਹਾ ਸਮਾਜ ਦੇ ਵਿੱਚ, ਤਾਂ ਉਹ ਸਿਰਫ ਅਤੇ ਸਿਰਫ ਇਹਨਾਂ ਸਰਕਾਰਾਂ ਦੀ ਸਰਪ੍ਰਸਤੀ ਤੋਂ ਬਿਨਾਂ ਕਦੇ ਨਹੀਂ ਵਾਪਰ ਸਕਦਾ ਉਹ। ਹੁਣ ਜੇਕਰ ਅਸੀਂ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਇਹ ਸੰਬੰਧਿਤ ਕੋਈ ਵੀ ਬੁਰਾਈ ਜਿਹੜੀ ਸਮਾਜ ਦੇ ਵਿੱਚ ਚੱਲ ਰਹੀ ਹੈ ਉਹ ਲੈ ਕੇ ਆਈਏ, ਤਾਂ ਉਹਦੇ ਉੱਤੇ ਜਿਹੜੀ ਕਾਰਵਾਈ ਹੈ ਉਹ ਇਸ ਉੱਤੇ ਨਿਰਭਰ ਕਰਦੀ ਹੈ ਕਿ ਸੰਬੰਧਿਤ ਜਿਹੜਾ ਦੋਸ਼ੀ ਹੈ ਉਹ ਕਿਸੇ ਗਰੀਬ ਜਾਂ ਸਧਾਰਨ ਘਰ ਦਾ ਬੰਦਾ ਹੈ, ਕੋਈ ਛੋਟਾ ਕਾਰੋਬਾਰੀ ਹੈ, ਫੇਰ ਤਾਂ ਹੋ ਜੂ। ਪਰ ਜੇਕਰ ਉਹ ਕੋਈ ਵੱਡਾ ਧਨਾਢ ਹੈਗਾ, ਕੋਈ ਤਕੜਾ ਮਜ਼ਬੂਤ ਹੈ, ਕੋਈ ਘਰਾਣਾ, ਉਹ ਕਾਰਪੋਰੇਟ ਘਰਾਣਾ ਹੈ, ਕੋਈ ਵੱਡਾ ਕਾਰੋਬਾਰੀ ਹੈ ਬੰਦਾ ਕੋਈ, ਫੇਰ ਉਸ ਦੇ ਖਿਲਾਫ ਕਾਰਵਾਈ ਨਹੀਂ ਹੋ ਸਕਦੀ। ਕਿਉਂਕਿ ਕਾਰਨ ਇਹ ਹੈ ਕਿ ਇਹ ਜਿਹੜੇ ਕਾਰਪੋਰੇਟ ਘਰਾਣੇ ਨੇ ਇਹੀ ਸਰਕਾਰਾਂ ਬਣਾਉਂਦੇ ਅਤੇ ਇਹੀ ਚਲਾਉਂਦੇ ਨੇ, ਅਤੇ ਇਹਨਾਂ ਸਰਕਾਰਾਂ ਨੂੰ ਸਿਰਫ ਆਪਣਾ ਹਿੱਸਾ ਚਾਹੀਦਾ ਹੁੰਦਾ, ਇਹਨਾਂ ਨੂੰ ਪੈਸਾ ਚਾਹੀਦਾ, ਇਹਨਾਂ ਨੇ ਆਪਣਾ ਖਜ਼ਾਨਾ ਭਰਨਾ ਹੁੰਦਾ ਅਤੇ ਸਮਾਜ ਦੇ ਵਿੱਚ ਕੋਈ ਵੀ ਬੁਰੇ ਤੋਂ ਬੁਰਾ ਕਾਰੋਬਾਰ ਕੋਈ ਵੀ ਬੰਦਾ ਕਰ ਸਕਦਾ, ਪਰ ਸ਼ਰਤ ਇਹ ਹੈ ਕਿ ਇਹਨਾਂ ਨੂੰ ਇਹਨਾਂ ਦਾ ਹਿੱਸਾ ਦਿੰਦਾ ਰਹੇ। ਹੁਣ ਛੇਵੀਂ ਸਦੀ ਦੇ ਵਿੱਚ ਚੱਲੀ ਹੋਈ ਦੇਵਦਾਸੀ ਪ੍ਰਥਾ ਅੱਜ ਵੀ ਕਰਨਾਟਕਾ, ਉੜੀਸਾ ਵਰਗੇ ਜਿਹੜੇ ਮੰਦਰਾਂ ਦੇ ਵਿੱਚ ਜਾਰੀ ਹੈ। ਇਹ ਜਿਹੜੀਆਂ ਪੋਰਨ ਵੀਡੀਓਜ਼ ਨੇ, ਜਿਨ੍ਹਾਂ ਨੂੰ ਨੀਲੀਆਂ ਫਿਲਮਾਂ ਕਹਿ ਦਿੰਦੇ ਹਾਂ, ਇਹ ਵੀ ਵੱਡੇ ਪੱਧਰ ਦੇ ਉੱਤੇ ਕਾਰੋਬਾਰ ਜਿਹੜਾ ਹੈ ਜਾਰੀ ਹੈ। ਅਤੇ ਨਸ਼ਿਆਂ ਦਾ ਜਿਹੜਾ ਵਪਾਰ ਹੈ, ਜਿਹੜੇ ਵੱਡੇ ਕਾਰੋਬਾਰੀ ਨੇ ਜਿਹੜੇ ਨਸ਼ੇ ਬਣਾਉਂਦੇ ਨੇ, ਉਹਨਾਂ ਦੇ ਖਿਲਾਫ ਕਦੇ ਵੀ ਕੋਈ ਕਾਰਵਾਈ ਸਰਕਾਰਾਂ ਵੱਲੋਂ ਨਹੀਂ ਕੀਤੀ ਜਾਂਦੀ। ਹਾਂ, ਛੋਟੇ-ਮੋਟੇ ਜਿਹੜੇ ਕਾਰੋਬਾਰੀ ਨੇ ਜਾਂ ਛੋਟੇ-ਮੋਟੇ ਸਮਗਲਰ ਲਾ ਲਓ ਜਾਂ ਇੱਧਰ ਉੱਧਰ ਮਾਲ ਸਪਲਾਈ ਕਰਦੇ ਨੇ ਉਹ ਨਸ਼ਾ, ਉਹਨਾਂ 'ਤੇ ਕਾਰਵਾਈ ਹੋ ਜਾਂਦੀ ਹੈ, ਕਿਉਂਕਿ ਉਹ ਇਹਨਾਂ ਨੂੰ ਹਿੱਸਾ ਨਹੀਂ ਦੇ ਸਕਦੇ ਆਪਣੇ ਕਮਾਈ ਦੇ ਵਿੱਚੋਂ, ਆਪਣੇ ਮੁਨਾਫੇ ਦੇ ਵਿੱਚੋਂ। ਸੋ ਉਹਨਾਂ ਦੇ ਘਰ ਵੀ ਢਾਹੇ ਜਾਂਦੇ ਨੇ, ਬੁਲਡੋਜ਼ਰ ਚਲਾਏ ਜਾਂਦੇ ਨੇ ਉਹਨਾਂ ਦੇ ਘਰਾਂ 'ਤੇ, ਸਭ ਵਗੈਰਾ ਵਗੈਰਾ ਬਹੁਤ ਕੁਛ ਹੋ ਜਾਂਦਾ। ਜਿਹੜੇ ਛੋਟੇ-ਮੋਟੇ ਪਰ ਵੱਡਿਆਂ ਦੇ ਵਿਰੁੱਧ ਕਦੇ ਵੀ ਕੋਈ ਸਰਕਾਰਾਂ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ। ਧਰਮ ਗ੍ਰੰਥਾਂ ਦੇ ਵਿੱਚ ਜਿਹੜੀ ਅਸ਼ਲੀਲਤਾ, ਜਿਸ ਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ, ਉਹ ਪੜ੍ਹਨ ਨੂੰ ਮਿਲਦੀ ਹੈ। ਉਹਨਾਂ ਦੇ ਖਿਲਾਫ ਵੀ ਨਾ ਤਾਂ ਇਹ ਧਾਰਮਿਕ ਲੋਕ ਉਸ ਨੂੰ ਸਵੀਕਾਰ ਕਰਦੇ ਨੇ, ਉਹਨਾਂ ਦੇ ਵਿਰੁੱਧ ਕਾਰਵਾਈ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਇਹ ਜਿਹੜੇ ਕਹਿੰਦੇ ਨੇ ਵੀ ਸਮਾਜ ਦੇ ਵਿੱਚ ਅਸ਼ਲੀਲਤਾ ਫੈਲਾਈ ਜਾ ਰਹੀ ਹੈ, ਇਹ ਹੋ ਰਿਹਾ, ਉਹ ਹੋ ਰਿਹਾ, ਇਹਨਾਂ ਨੇ ਆਪਣੇ ਧਰਮਾਂ ਦੀ ਜਿਹੜੀ ਅਸ਼ਲੀਲਤਾ ਹੈਗੀ ਆਪਣੇ ਧਰਮ ਗ੍ਰੰਥਾਂ ਦੇ ਵਿੱਚ, ਉਹਨਾਂ ਨੂੰ ਪੂਰੀ ਤਰ੍ਹਾਂ ਸੰਭਾਲ ਕੇ ਰੱਖਿਆ ਹੁੰਦਾ ਹੈ। ਜੇ ਉਹਦੇ ਖਿਲਾਫ ਕੋਈ ਬੋਲਦਾ ਹੈ ਤਾਂ ਉਹਨੂੰ ਇਹ ਨਾ ਸਿਰਫ ਗੰਦੀਆਂ ਗਾਲਾਂ ਕੱਢਦੇ ਨੇ, ਨਾ ਸਿਰਫ ਮਾਰਨ ਦੀਆਂ ਧਮਕੀਆਂ ਦਿੰਦੇ ਨੇ, ਸਗੋਂ ਮਾਰ ਵੀ ਦਿੰਦੇ ਨੇ ਜਾਨੋਂ। ਅਸ਼ਲੀਲਤਾ ਨੂੰ ਕਿਵੇਂ ਪਰਿਭਾਸ਼ਿਤ ਕੀਤਾ ਜਾਵੇ? ਸਾਡੇ ਸਮਾਜ ਦੇ ਵਿੱਚ ਜਿਸ ਨੂੰ ਅਸ਼ਲੀਲਤਾ ਆਖਿਆ ਜਾਂਦਾ ਹੈ, ਉਹ ਕਿਸੇ ਹੋਰ ਇਲਾਕੇ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਉਹਨਾਂ ਦਾ, ਉੱਥੋਂ ਦੇ ਲੋਕਾਂ ਦਾ ਸੱਭਿਆਚਾਰ ਹੁੰਦਾ ਹੈ। ਅਤੇ ਬਾਕੀ ਅਸ਼ਲੀਲਤਾ ਨੂੰ ਖਤਮ ਕਰਨ ਦੇ ਲਈ ਕੁਛ ਅਸ਼ਲੀਲਤਾ ਫੈਲਾਉਣ ਵਾਲੇ ਜਿਹੜੇ ਕੋਈ ਵਿਅਕਤੀ ਨੇ, ਉਹਨਾਂ ਨੂੰ ਮਾਰ ਦੇਣਾ, ਇਹ ਇਸ ਨਾਲ ਅਸ਼ਲੀਲਤਾ ਨੂੰ ਨੱਥ ਨਹੀਂ ਪਾਈ ਜਾ ਸਕਦੀ। ਇਹਦੀਆਂ ਸਮਾਜ ਦੀਆਂ ਜਿਹੜੀਆਂ ਮਤਲਬ ਪਦਾਰਥਕ ਹਾਲਤਾਂ ਨੇ, ਸਾਨੂੰ ਉਹਨਾਂ ਨੂੰ ਸਮਝਣਾ ਪੈਣਾ। ਉਹਨਾਂ ਦੇ ਵਿਰੁੱਧ ਹੀ ਕਾਰਵਾਈ ਕੀਤੀ ਜਾ ਸਕਦੀ ਹੈ। ਵਿਆਹਾਂ ਦੇ ਵਿੱਚ ਆਰਕੈਸਟਰਾਂ ਵਾਲੀਆਂ ਜਿਹੜੀਆਂ ਲੜਕੀਆਂ ਉਹ ਨੱਚਦੀਆਂ ਨੇ, ਉਹਨੂੰ ਵੀ ਅਸ਼ਲੀਲਤਾ ਆਖਿਆ ਜਾਂਦਾ ਹੈ। ਪਰ ਦੇਖੋ, ਨੱਚਣਾ ਗਾਉਣਾ ਇੱਕ ਕਲਾ ਹੈਗੀ, ਪਰ ਜੇਕਰ ਸਿਰਫ ਤੇ ਸਿਰਫ ਔਰਤਾਂ ਹੀ ਨੱਚਣ ਦਾ ਕੰਮ ਕਰਨ ਇਕੱਲਾ, ਤਾਂ ਇਹ ਜਿਹੜਾ ਮਰਦ ਪ੍ਰਧਾਨ ਸਮਾਜ ਹੈ, ਇਹਦੇ ਲਈ ਇਹ ਜ਼ਿੰਮੇਵਾਰ ਹੈ, ਕਿਉਂਕਿ ਇਹ ਔਰਤ ਨੂੰ ਕਿਸ ਨਜ਼ਰੀਏ ਤੋਂ ਦੇਖਦਾ ਹੈ, ਇਹਦੇ ਉੱਤੇ ਨਿਰਭਰ ਕਰਦਾ ਹੈ। ਇੱਕ ਵਪਾਰਕ ਵਸਤੂ ਦੇ ਨਜ਼ਰੀਏ ਤੋਂ। ਇਹ ਮਰਦ ਨੇ ਜਿਹੜੇ ਇੱਥੋਂ ਦੇ ਮਰਦ ਪ੍ਰਧਾਨ ਸਮਾਜ ਦੇ, ਇਹ ਉਹਨੂੰ ਇਸ ਤਰੀਕੇ ਨਾਲ ਹੀ ਦੇਖਦੇ ਨੇ ਔਰਤ ਨੂੰ। ਬਾਕੀ ਆਪਣਾ ਨਜ਼ਰੀਆ ਹੁੰਦਾ ਹੈ ਕਿ ਅਸੀਂ ਦੇਖਣਾ ਕੀ ਚਾਹੁੰਦੇ ਹਾਂ। ਕੋਈ ਦਰਜੀ ਹੈ ਤਾਂ ਉਸ ਨੂੰ ਲੋਕਾਂ ਦੇ ਪਹਿਨੇ ਹੋਏ ਪੈਂਟਾਂ, ਸ਼ਰਟਾਂ ਜਾਂ ਕਮੀਜ਼, ਸੂਟ, ਸਲਵਾਰ ਵਗੈਰਾ ਹੀ ਨਜ਼ਰ ਆਉਣਗੇ। ਕੋਈ ਰਾਜ ਮਿਸਤਰੀ ਹੈ ਤਾਂ ਉਹਨੂੰ ਲੋਕਾਂ ਦੇ ਮਕਾਨ ਹੀ ਨਜ਼ਰ ਆਉਂਦੇ ਨੇ, ਉਹਨਾਂ ਦੇ ਵਿੱਚ ਕੀ ਵਧੀਆ ਹੈ, ਕੀ ਘਟੀਆ ਹੈ। ਕੋਈ ਲੱਕੜੀ ਦਾ ਮਿਸਤਰੀ ਹੈ, ਉਸ ਨੂੰ ਵੀ ਲੋਕਾਂ ਦੇ ਘਰ ਦੇ ਵਿੱਚ ਜਿਹੜਾ ਫਰਨੀਚਰ ਬਣਿਆ ਹੁੰਦਾ, ਕੋਈ ਬੈੱਡ ਕੁਰਸੀ ਹੈ ਜਾਂ ਕੋਈ ਗੇਟ ਲੱਗੇ ਨੇ, ਉਹ ਉਹਦਾ ਵੀ ਧਿਆਨ ਉਸ ਪਾਸੇ ਹੁੰਦਾ ਹੈ। ਕਿਸੇ ਧਾਰਮਿਕ ਯੋਧੇ ਵੱਲੋਂ ਕਿਸੇ ਲੜਕੀ ਨੂੰ ਅਸ਼ਲੀਲਤਾ ਦੇ ਦੋਸ਼ ਦੇ ਵਿੱਚ ਮਾਰਿਆ ਜਾਂਦਾ ਹੈ, ਤਾਂ ਉਸ ਵਕਤ ਜਿੰਨੀਆਂ ਵੀ ਲੜਕੀਆਂ ਸਾਹਮਣੇ ਆਉਂਦੀਆਂ ਨੇ, ਜਿਨ੍ਹਾਂ ਦਾ ਵੀ ਜ਼ਿਕਰ ਆ ਰਿਹਾ ਹੈ ਕਿ ਇਹਨਾਂ ਨੇ ਬਹੁਤ ਜ਼ਿਆਦਾ ਅਸ਼ਲੀਲਤਾ ਫੈਲਾਈ ਹੋਈ ਹੈ ਸੋਸ਼ਲ ਮੀਡੀਆ 'ਤੇ, ਦਿਲਚਸਪ ਗੱਲ ਇਹ ਹੈ ਕਿ ਇਹਨਾਂ ਨੂੰ ਇਸ ਤੋਂ ਪਹਿਲਾਂ ਅਸੀਂ ਕਦੇ ਵੀ ਨਹੀਂ ਦੇਖਿਆ ਸੁਣਿਆ, ਕਦੇ ਇਹਨਾਂ ਬਾਰੇ ਨਹੀਂ ਸੁਣਿਆ ਅਸੀਂ ਨੇ।
ਸੋ ਇਸੇ ਤਰੀਕੇ ਨਾਲ ਜਿਹੜਾ ਕੋਈ ਬੰਦਾ ਵਾਕਈ ਅਸ਼ਲੀਲਤਾ ਦੇ ਵਿੱਚ ਉਹਦੀ ਜਿਹੜੀ ਜ਼ਿੰਦਗੀ ਹੈ ਉਹ ਲੱਗੀ ਹੋਈ ਹੈ, ਰੁੱਝੀ ਹੋਈ ਹੈ, ਤਾਂ ਉਸਨੂੰ ਅਸ਼ਲੀਲਤਾ ਕੁਛ ਜ਼ਿਆਦਾ ਹੀ ਨਜ਼ਰ ਆਉਣ ਲੱਗ ਜਾਂਦੀ ਹੈ ਹਰੇਕ ਪਾਸੇ। ਅਸੀਂ ਕੁਝ ਵੀ ਬੇਅਰਥ ਨਾ ਦੇਖਦੇ ਹਾਂ, ਨਾ ਸੁਣਦੇ ਹਾਂ। ਇਸ ਕਰਕੇ ਜਦੋਂ ਕੋਈ ਬਚਕਾਨੇ ਗੀਤ ਲਿਖਣ ਗਾਉਣ ਵਾਲਾ ਗਾਇਕ ਮਾਰ ਦਿੱਤਾ ਜਾਂਦਾ ਹੈ, ਸਾਨੂੰ ਉਦੋਂ ਹੀ ਪਹਿਲੀ ਵਾਰੀ ਇਹ ਪਤਾ ਲੱਗਦਾ ਹੈ ਕਿ ਇਹ ਪੰਜਾਬ ਦਾ ਬੜਾ ਮਸ਼ਹੂਰ ਗਾਇਕ ਸੀ। ਹਾਂ, ਰਹੀ ਗੱਲ ਕਿ ਅਸੀਂ ਜਿਹੜੀ ਇਹ ਬੁਰਾਈ ਹੈ ਸਮਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਸ਼ਲੀਲਤਾ ਹੈਗੀ, ਉਹ ਤੋਂ ਜੇ ਆਪਣੇ ਬੱਚਿਆਂ ਨੂੰ ਬਚਾਉਣਾ ਹੋਵੇ, ਕਿਉਂਕਿ ਜ਼ਿਆਦਾਤਰ ਇਹ ਮੋਬਾਈਲਾਂ ਦੇ ਵਿੱਚ ਪਾਇਆ ਜਾਂਦਾ ਇਹ ਸਾਰਾ ਕੁਝ, ਇਹ ਲਾਜ਼ਮੀ ਹੈ ਕਿ ਆਪਣੇ ਬੱਚਿਆਂ ਨੂੰ ਬਾਲਗ ਹੋਣ ਤੱਕ ਕਦੇ ਵੀ ਮੋਬਾਇਲ ਨਹੀਂ ਦਿੱਤਾ ਜਾਣਾ ਚਾਹੀਦਾ। ਹਾਂ, ਜੇਕਰ ਲੋੜ ਅਨੁਸਾਰ ਬੱਚੇ ਵਰਤਣਾ ਚਾਹੁੰਦੇ ਨੇ ਮੋਬਾਇਲ, ਤਾਂ ਉਸ ਵਕਤ ਅਸੀਂ ਖੁਦ ਉਹਨਾਂ ਬੱਚਿਆਂ ਦੇ ਕੋਲ ਹੋਣੇ ਚਾਹੀਦੇ ਆ। ਇਹ ਜ਼ਰੂਰੀ ਹੈ ਕਿ ਬੱਚਿਆਂ ਨੂੰ ਕਾਲ ਕਰਨੀ ਆਉਂਦੀ ਹੋਵੇ, ਕੁਛ ਲੋੜੀਂਦੀਆਂ ਜਿਹੜੀਆਂ ਕਾਰਵਾਈਆਂ ਨੇ ਮੋਬਾਇਲ ਦੇ ਉੱਤੇ ਉਹ ਕਰਨੀਆਂ ਆਉਣੀਆਂ ਚਾਹੀਦੀਆਂ ਨੇ ਬੱਚਿਆਂ ਨੂੰ, ਇਹ ਲੋੜ ਵੀ ਹੈ ਸਮੇਂ ਦੀ। ਪਰ ਇਕੱਲੇ ਬੱਚੇ ਨੂੰ ਕਦੇ ਵੀ ਮੋਬਾਇਲ ਨਾ ਦਿਓ। ਅਤੇ ਬਾਕੀ ਇਹ ਹੈ ਕਿ ਬੱਚਿਆਂ ਨੂੰ ਕਿਸੇ ਚੰਗੇ ਰਾਹ ਪਾਉਣ ਦੇ ਲਈ ਲਾਜ਼ਮੀ ਹੈ ਕਿ ਅਸੀਂ ਖੁਦ ਵੀ ਆਪਣੇ ਆਪ ਨੂੰ ਤਰਾਸ਼ੀਏ, ਖੁਦ ਵੀ ਆਪਣੇ ਆਪ ਨੂੰ ਬਦਲੀਏ, ਕਿ ਅਸੀਂ ਲੋੜ ਤੋਂ ਬਿਨਾਂ ਕਦੇ ਮੋਬਾਇਲ ਨਾ ਉਠਾਈਏ ਬੱਚਿਆਂ ਦੇ ਸਾਹਮਣੇ। ਹਾਲਤ ਇੱਥੋਂ ਤੱਕ ਗਰਕੀ ਹੋਈ ਹੈ ਕਿ ਜੇ ਕੋਈ ਰਿਸ਼ਤੇਦਾਰ ਵਗੈਰਾ ਆਉਂਦਾ ਹੈ ਘਰਾਂ ਦੇ ਵਿੱਚ, ਤਾਂ ਸਾਰੇ ਆਪੋ ਆਪਣੇ ਮੋਬਾਇਲਾਂ ਦੇ ਉੱਤੇ ਚਿਪਕੇ ਬੈਠੇ ਹੁੰਦੇ ਨੇ। ਨਾ ਕੋਈ ਦੁੱਖ ਦੀ ਨਾ ਸੁੱਖ ਦੀ।